ਇੱਕ ਪਾਸੇ ਜੰਗ ਤੇ ਦੂਜੇ ਪਾਸੇ ਭੀਖ। ਆ ਜੀ ਹਾਂ, ਦਰਅਸਲ ਗਵਰਨਮੈਂਟ ਆਫ ਪਾਕਿਸਤਾਨ ਦੇ ਅਫੀਸ਼ੀਅਲ ਪੇਜ ਦੇ ਉੱਤੇ ਇੱਕ ਟਵੀਟ ਕੀਤਾ ਹੋਇਆ ਸੀ ਤੇ ਟਵੀਟ ਦੇ ਵਿੱਚ ਪਾਕਿਸਤਾਨ ਹੈ ਜਿਹੜਾ ਆਪਣੇ ਭਾਈ ਵਾਲੇ ਦੇਸ਼ਾਂ ਤੋਂ, ਅੰਤਰਰਾਸ਼ਟਰੀ ਦੇਸ਼ਾਂ ਤੋਂ ਲੋਨ ਮੰਗ ਰਿਹਾ ਸੀ, ਕਰਜ਼ਾ ਮੰਗ ਰਿਹਾ ਸੀ। ਤਾਂ ਇਸ ਦਾ ਜਵਾਬ ਹੈ ਜਿਹੜਾ ਹੁਣ ਇੰਡੀਆ ਨੇ ਦਿੱਤਾ, ਭਾਰਤ ਨੇ ਦਿੱਤਾ ਕਿ ਇੱਕ ਪਾਸੇ ਤਾਂ ਤੁਸੀਂ ਜੰਗ ਕਰਦੇ ਹੋ ਔਰ ਦੂਜੇ ਪਾਸੇ ਤੁਸੀਂ ਭੀਖ ਮੰਗਦੇ ਹੋ, ਕਿ ਭੀਖ ਮੰਗਣ ਦਾ ਤਰੀਕਾ ਨਹੀਂ ਹੈ। ਤਾਂ ਆਪਣੇ ਹੀ ਦਾਅਵੇ ਤੋਂ, ਆਪਣੇ ਹੀ ਕੀਤੇ ਟਵੀਟ ਤੋਂ ਹੁਣ ਪਾਕਿਸਤਾਨ ਮੁਕਰਿਆ। ਜੀ ਹਾਂ, ਪਾਕਿਸਤਾਨ ਨੇ ਕਿਹਾ ਕਿ ਸਾਡਾ ਅਕਾਊਂਟ ਹੈ ਜਿਹੜਾ ਹੈਕ ਹੋ ਚੁੱਕਿਆ ਹੈ। ਤਾਂ ਬਿਲਕੁਲ ਅ, ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਸਕਰੀਨਸ਼ਾਟ ਇਸ ਵੇਲੇ ਸਾਡੇ ਕੋਲ ਮੌਜੂਦ ਹੈ, ਜਿਸ ਦੇ ਵਿੱਚ ਪਾਕਿਸਤਾਨ ਨੇ ਆਪਣੇ ਭਾਈ ਵਾਲੇ ਦੇਸ਼ਾਂ ਤੋਂ ਕਰਜ਼ਾ ਮੰਗਿਆ ਸੀ, ਲੋਨ ਮੰਗਿਆ ਸੀ ਕਿ ਜੰਗ ਦੇ ਕਾਰਨ ਹਾਲਾਤ ਨੇ ਜਿਹੜੇ ਬਿਲਕੁਲ ਮਾੜੇ ਹੋ ਗਏ ਨੇ। ਤਾਂ ਇਸ ਤੇ ਭਾਰਤ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਸੀ। ਭਾਰਤ ਨੇ ਕਿਹਾ, ਇੱਕ ਪਾਸੇ ਜੰਗ ਤੇ ਦੂਜੇ ਪਾਸੇ ਤੁਸੀਂ ਭੀਖ ਮੰਗ ਰਹੇ ਹੋ, ਇਹ ਭੀਖ ਮੰਗਣ ਦਾ ਕੋਈ ਤਰੀਕਾ ਨਹੀਂ ਹੈ। ਤਾਂ ਜਿਸ ਤੇ ਚੱਲਦੇ ਹੁਣ ਪਾਕਿਸਤਾਨ ਆਪਣੇ ਹੀ ਕੀਤੇ ਟਵੀਟ ਤੋਂ ਮੁੱਕਰ ਰਿਹਾ ਤੇ ਕਿਹਾ ਕਿ ਸਾਡਾ ਅਕਾਊਂਟ ਜਿਹੜਾ ਹੈਕ ਹੋ ਚੁੱਕਿਆ ਹੈ, ਟਵੀਟ ਸਾਡੇ ਵੱਲੋਂ ਨਹੀਂ ਕੀਤਾ ਗਿਆ। ਸੋ ਪਾਕਿਸਤਾਨ ਦੇ ਇਸ ਜੋ ਪਾਕਿਸਤਾਨ ਨੇ ਮੁੱਕਰਿਆ, ਇਸ ਬਾਰੇ ਤੁਸੀਂ ਕੀ ਕਹੋਗੇ? ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਿਓ।